ਕਿਰਪਾਨ ਇਹਦੇ ਹੱਥ 'ਚ ਵਾ। ਇਹ ਹੁਣ ਗਾਂਹ ਇਹਦਾ ਫੇਸ ਚੈੱਕ ਕਰੀਏ ਇਹਦਾ ਵੀ ਕੌਣ ਵਾ। ਨਸ਼ਾ ਇਹਨੇ ਫੁੱਲ ਕੀਤਾ। ਤੇ ਸਾਡੀ ਇਹ ਗਲੀ 'ਚ ਹੀ ਹੈਗੇ ਆ ਜਿਹੜੇ ਕਿ ਮੋਟੇ ਮੋਟੇ ਨਹੀਂ ਵੱਜਦੇ ਆ। ਉਹਨਾਂ ਐਸਾ ਮਾਹੌਲ ਖਰਾਬ ਕੀਤਾ ਗਲੀ ਦਾ ਕਿ ਸਮੈਕ ਜੋ ਕੁਛ ਹੈਗਾ ਸਭ ਕੁਝ ਇਹਨਾਂ ਦੇ ਘਰ ਚੱਲਦਾ। ਚੰਗੇ ਭਲੇ ਜਿਹੜੇ ਜਵਾਨ ਮੁੰਡੇ ਬੇਕਾਰ ਕਰਤੇ ਇਹਨਾਂ ਨੇ। ਇਸ ਵਕਤ ਟਾਈਮ ਵੀਰੇ ਸੱਤ ਮਿੰਟ ਘੱਟ ਬਾਰਾਂ ਵਾ ਤੇ ਬੰਦੇ ਨੇ ਨਸ਼ਾ ਕੀਤਾ ਤੇ ਗਲੀ 'ਚ ਫਿਰਨ ਡਿਆ ਏ।
ਲੱਗੇ ਮੈਨੇ ਲੱਖ ਮਾਰੀ ਭੈਣ ਦਾ ਚੋਦਾ ਲੱਖੀਆਂ ਜਾ।
ਤੇ ਇਹਨੂੰ ਗਲੀ ਵਾਲਾ ਤਦ ਨਹੀਂ ਕੁਛ ਕਹੀ ਕਹਿਣ ਡਿਆ ਵੀ ਇਹਨੇ ਖਾਧੀ ਪੀਤੀ ਆ, ਇੱਕ ਇਹਦੇ ਹੱਥ ਦੇ ਵਿੱਚ ਹਥਿਆਰ ਵਾ।
ਮੈਂ ਬਹੁਤ ਵਾਲੀਆਂ ਬਹੁਤ ਵਾਲੀਆਂ ਬਹੁਤ ਵਾਲੇ ਏਦਾਂ ਦੇ ਨਾਗ ਰੱਖਿਆ ਭੈਣ ਦਾ ਪੰਨਾ ਨਗਾਲੀਆਂ ਦੀ ਭੈਣ।
ਇੰਨੇ ਬੁਰੇ ਹਾਲਾਤ ਵਾ।
ਵੱਡੇ ਬੰਦੇ ਨੇ ਬੋਲਣਾ ਚਾਹੀਦਾ, ਇਹ ਮੇਰਾ ਸੂਲ ਹੈ।
ਕੀ ਬਣੂਗਾ ਯਾਰ, ਸਮਝ ਨਹੀਂ ਆਉਂਦੀ।
ਚੋਰ ਚੱਕਾ ਦੰਦ ਕਰਦਾ ਦਿੰਦਾ ਮਾਰੀ ਲੈ ਭਾੜੇ ਕੋਈ ਮਾਰਦਾ ਕਸੇ ਨਾਲ ਹੀ ਹੋ ਜਾਣਾ।
ਕੀ ਬਣੂਗਾ ਸਮਝ ਨਹੀਂ ਆਉਂਦੀ। ਬਾਹਰ ਮੇਰੀ ਗੱਡੀ ਵੀ ਲੱਗੀ, ਕੋਈ ਨੁਕਸਾਨ ਨਾ ਕਰ ਦੇ ਗੱਡੀ ਦਾ ਇਹ, ਜਿੰਨਾ ਨੇ ਨਸ਼ਾ ਕੀਤਾ।
ਤੇਰੀ ਮੌਤ ਦੀ ਆ ਅੰਡੇ।
ਬਸ ਇੱਕ ਵਾਰੀ ਇਹ ਗਲੀ ਚੋਂ ਬਾਹਰ ਆ ਗਏ, ਬਸ ਇੱਕ ਵਾਰੀ। ਬਾਹਰ ਗਲੀ ਦੇ ਵਿੱਚ ਮੇਰਾ ਆਟੋ ਵੀ ਲੱਗਾ ਵਾ ਤੇ ਮੇਰਾ ਕੁੱਤਾ ਭੌਂਕਣ ਡਿਆ ਬਾਹਰ।
ਘਰ ਭੈਣ ਸਾਡਾ ਵੀ ਘਰ ਹੈਗਾ ਜੀ।
ਮਾੜਾ ਥੋੜ ਲੱਗਾ ਬਾਹਰ।
ਇਹ ਨਹੀਂ, ਇਹ ਕਹਿੰਦੇ ਮੈਂ ਸਾਡਾ ਵੀ ਘਰ ਹੈਗਾ ਜੀ। ਕੀ ਰੋਟੀਆਂ ਖਾਣ ਤੇਰੇ ਕੋਲ ਆਇਆ, ਰੋਟੀਆਂ ਸਾਡੇ ਕੋਲ ਵਾਧੂ ਆ ਭੈਣ ਦੀ ਹੋਤੀ ਹੈ ਵਿਆਹ। ਪਰ ਅੱਜ ਭੈਣ ਦਾ ਗਸਤੀ ਹੈ ਮਰ ਮਰਨੇ ਕੁੱਤੇ ਦੀ ਇਹ ਵੀ ਅੱਗਾ ਦਿਮਾਗ ਦਾ ਖਰਾਬ ਹੋਇਆ ਭੈਣ ਦੀ ਲੋੜੀਏ ਇਹਦਾ।
ਇਹ ਸਮਝ ਨਹੀਂ ਆਉਂਦੀ ਹੈ ਕਿਹੜਾ ਵਾ, ਇਹਦੀ ਚੋਰੀ ਵੀਡੀਓ ਬਣਾਉਣ ਡਿਆ ਵੀ ਸਾਹਮਣੇ ਆਵੇ ਬਸ ਇੱਕ ਵਾਰੀ ਗਲੀ 'ਚ, ਫਿਰ ਇਹਦੀ ਸ਼ਕਲ ਵੇਖਣਾ ਕੌਣ ਆ ਇਹ।
ਉਹਨਾਂ ਕਿਤੇ ਦੂਰ ਦੇ ਆਏ ਅਮਰੀਕੇ ਦੇ ਆ ਗਏ। ਹਾਂ, ਰੋਟੀ ਇੰਨੀ ਖਾਣੀ ਹੈ, ਰੋਟੀਆਂ ਹੈ। ਅਸੀਂ ਭੈਣ ਦੀ ਵਧੀਆ ਗੁੱਥੀ ਭਰਾ ਕੇ ਰੱਖੀ ਹੈ ਅਸੀਂ ਰੋਟੀ।